ਡਾਕਟਰ ਪਰਮਜੀਤ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ।
ਪਹਿਲਾਂ ਬਾਹਰ ਕਰ ਲਓ, ਪਹਿਲਾਂ ਬਾਹਾਂ ਬਾਹਾਂ ਕਰ ਲਓ ਮਾੜੇ ਉੱਪਰ।
ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ। ਡਾਕਟਰ ਪਰਮਜੀਤ ਰਾਏ ਹਾਏ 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 ਹਾਏ, ਡਾਕਟਰ ਪਰਮਜੀਤ ਰਾਏ ਹਾਏ ਹਾਏ ਹਾਏ, ਡਾਕਟਰ ਪਰਮਜੀਤ ਰਾਏ। ਲੜਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਧੱਕੇਸ਼ਾਹੀ ਕਰਨ ਵਾਲੀ ਲੇਡੀ ਡਾਕਟਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਧੱਕੇਸ਼ਾਹੀ
ਲੋਕਾਂ ਦੀ ਨਿੱਜੀ ਜ਼ਿੰਦਗੀ 'ਚ ਦਖਲ ਦੇਣ ਵਾਲੀ ਡਾਕਟਰ ਮੁਰਦਾਬਾਦ
ਮੁਰਦਾਬਾਦ।
ਸਟਾਫ ਮੈਂਬਰਾਂ ਦੀ ਘਰੇਲੂ ਜ਼ਿੰਦਗੀ 'ਚ ਦਖਲ ਦੇਣ ਵਾਲੀ ਡਾਕਟਰ ਮੁਰਦਾਬਾਦ
ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮੇਰਾ ਨਾਂ ਜੀ ਨੀਰਜ।
ਕੀ ਮਾਮਲਾ ਕੀ ਹੋਇਆ, ਤੁਸੀਂ ਇੱਥੇ ਇਕੱਠੇ ਹੋਏ ਆ?
ਸਰ ਜੀ, ਮੈਂ ਫਾਈਲ ਖੁਲ੍ਹਾਉਣੀ ਸੀ, ਮੈਂ ਫਾਈਲ ਖੁਲ੍ਹਾਉਣੀ ਸੀ ਜੀ, ਰੀਓਪਨ ਕਰਾਉਣੀ ਸੀ। ਪਹਿਲਾਂ ਮੇਰੀ ਖੁੱਲ੍ਹੀ ਹੋਈ ਸੀ, ਸਭ ਤੋਂ ਪਹਿਲਾਂ ਮੈਂ ਹੀ ਦਵਾਈ ਖਾਂਦਾ ਸੀ।
ਫਾਈਲ ਕਿਹੜੀ ਫਾਈਲ ਤੁਸੀਂ ਕਰਾਣੀ ਸੀ ਜਮ੍ਹਾਂ?
ਮੈਂ ਜੀ ਚਿੱਟਾ ਲਾਉਂਦਾ ਸੀ, ਟੀਕਾ ਲਾਉਂਦਾ ਸੀ। ਚਲੋ ਜੀ ਮੈਂ
ਹੁਣ ਤੁਸੀਂ ਛੱਡਣਾ ਚਾਹੁੰਦੇ ਇਸ ਸੰਬੰਧੀ ਦਵਾਈ ਦੇ?
ਹਾਂਜੀ, ਪਹਿਲਾਂ ਵੀ ਚੱਲਦੀ ਸੀ, ਫਿਰ ਮੈਂ ਸੈਂਟਰ ਚਲ ਗਿਆ, ਛੱਡ ਗਿਆ, ਮੈਂ ਫਿਰ ਫਸ ਗਿਆ ਜੀ। ਮੈਂ ਆਪਣੀ ਮੈਨੂੰ ਮੈਡਮ ਹੁਣੀ ਕਹਿੰਦੇ ਰੀਓਪਨ ਕਰਾਉਣੀ ਆ, ਡਾਕਟਰ ਕਹਿੰਦੇ ਆਪਣੀ ਮੰਮੀ ਲੈ ਆ। ਮੈਂ ਦੋ ਦਿਨ ਲਿਆਉਂਦਾ ਰਿਹਾ, ਮੇਰੀ ਮੰਮੀ ਬਹੁਤ ਬਿਮਾਰ ਰਹਿੰਦੇ, ਇੱਕ ਮੇਰਾ ਭਰਾ ਜਵਾਨ ਪੂਰਾ ਹੋ ਗਿਆ, ਥੋੜ੍ਹੇ ਕੁ ਦਿਨ ਹੀ ਹੋਇਆ ਜੀ। ਮੈਂ ਮੰਮੀ ਨੂੰ ਮਸੀਂ ਲਿਆਇਆ ਕਿੱਦਾਂ ਮਰਜ਼ੀ, ਗਿਆਰਾਂ ਵਜੇ ਤੱਕ ਡਾਕਟਰ ਨਹੀਂ ਆਏ ਜੀ। ਫਿਰ ਦੂਏ ਦਿਨ ਲਿਆਇਆ, ਫਿਰ ਆਈ ਮੈਡਮ, ਇਹਨਾਂ ਨੂੰ ਫਿਰ ਚਲ ਗਏ ਮੈਡਮ, ਇਹ ਡਾਕਟਰ ਸਾਹਿਬ ਨੂੰ ਕਹਿ ਗਏ ਇਹਦੀ ਫਾਈਲ ਖੋਲ੍ਹ ਦਿਓ, ਸਾਈਨ ਕਰਕੇ ਨਹੀਂ ਗਏ। ਇਸ ਕਰਕੇ ਮੈਂ ਕਹਿੰਦਾ ਜੀ ਮੇਰੀ ਫਾਈਲ ਖੋਲ੍ਹੀ ਜਾਵੇ। ਮੈਡਮ ਸਾਡੀ ਪੁੱਛ ਗਿੱਛ ਨਹੀਂ ਕਰ ਰਹੀ। ਹੋਰ ਡਾਕਟਰ ਪਹਿਲਾਂ ਬਹੁਤ ਵਧੀਆ ਸੀ ਸਾਰੇ, ਇਹ ਮੈਡਮ ਆ ਜੀ।
ਹੁਣ ਦਵਾਈ ਫਾਈਲ ਤਾਂ ਮਿਲੀ ਨਹੀਂ, ਦਵਾਈ ਵੀ ਨਹੀਂ ਮਿਲ ਰਹੀ, ਫਿਰ ਕਿੱਥੋਂ ਕੀ ਕਿੱਥੋਂ ਦਵਾਈ ਲੈਂਦੇ ਹੋ ਤਾਂ ਕਿੱਦਾਂ ਸਾਰਦੇ ਹੋ ਆਪਣਾ?
ਨਹੀਂ ਮਿਲ ਰਹੀ। ਕਿੱਥੇ ਜੀ, ਬਸ ਇੱਦਾਂ ਹੀ ਸਾਰ ਲਈਦਾ ਇੱਕ ਦੂਏ ਤੋਂ ਮੰਗ ਸੁੰਗ ਕੇ ਜੀ।
ਠੀਕ ਆ। ਕੀ
ਫਿਰ ਫਾਈਲ ਤਾਂ ਰੀਓਪਨ ਕਰਕੇ ਸਾਈਨ ਨਹੀਂ ਕਰਕੇ ਗਈ, ਫਿਰ ਮੈਨੂੰ ਕੀ ਫਾਇਦਾ ਜੀ।
ਕੀ ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹ ਕਰਦਾ ਜੀ ਇਹਨੂੰ ਬਦਲਿਆ ਜਾਵੇ। ਨਾਲੇ ਇਹ ਪੁੱਛਦੀ ਨਹੀਂ ਜੀ ਕਿ ਕਿੰਨੀ ਡੋਜ਼ ਲੈਂਦੇ ਜੀ ਤੁਸੀਂ, ਕੀ ਕਰਦੇ ਜੀ। ਹੁਣ ਕਹਿੰਦੀ ਦੋ ਦੋ ਗੋਲੀਆਂ ਲਾ ਦਿਓ। ਤੈਨੂੰ ਹੁਣ ਜਦ ਪਤਾ ਨਹੀਂ ਅਸੀਂ ਨਸ਼ਾ ਕਿੱਦਾਂ ਕਰਦੇ, ਤੂੰ ਦੋ ਗੋਲੀਆਂ ਕਿੱਦਾਂ? ਸਾਨੂੰ ਪੁੱਛ, ਸਾਡੇ ਨਾਲ ਗੱਲ ਕਰ, ਦੱਸ ਕਿੰਨ ਕਿੰਨੇ ਤੁਸੀਂ ਕਰ ਰਹੇ ਆ ਨਸ਼ਾ, ਉਸ ਹਿਸਾਬ ਨਾਲ ਦਵਾਈ ਲਾਣੀ। ਇੱਦਾਂ ਕਰਦੀ ਹੈ ਜੀ।
ਧੱਕਾ ਹੋ ਰਿਹਾ ਹੈ।
ਹਾਂਜੀ, ਇਹ ਬਦਲੀ ਜਾਵੇ ਮੈਡਮ ਜੀ।
ਠੀਕ ਭਾਜੀ ਆਪਣਾ।
ਸਰ, ਮੈਂ ਅਵਤਾਰ ਸਿੰਘ, ਓ ਐੱਸ ਟੀ ਕਾਉਂਸਲਰ। ਮੈਂ ਇੱਥੇ ਯਾਨੀ ਕਿ ਐਜ ਏ ਬਤੌਰ ਕਾਉਂਸਲਰ ਜੋਬ ਕਰਦਾ ਪਿਆ। ਸਾਨੂੰ ਹਾਂਜੀ
ਤੁਸੀਂ ਇੱਥੇ ਧਰਨੇ ਤੇ ਬੈਠੇ ਹੋ, ਕੀ ਮਾਮਲਾ, ਕਿਉਂ ਬੈਠੇ ਹੋ?
ਸਰ, ਮਾਮਲਾ ਸਾਡੇ ਸੀਨੀਅਰ ਐਮਓ ਜੋ ਹੈ, ਸਾਡੇ ਨਾਲ ਬਹੁਤ ਹੀ ਵਧੀਕੀਆਂ ਕਰ ਰਹੇ ਹਨ। ਬਹੁਤ ਹੀ ਬਹੁਤ ਹੀ ਗਲਤ ਬਿਹੇਵ ਹੋ ਰਿਹਾ ਸਾਡੇ ਨਾਲ। ਅਸੀਂ ਯਾਨੀ ਇੱਥੇ ਨੌਕਰੀ ਕਰਨ ਆਉਂਦੇ ਹਾਂ, ਸਾਨੂੰ ਮਤਲਬ ਇੱਕ ਬੰਦਸ਼ਾ ਬੰਧੂਆ ਮਜ਼ਦੂਰ ਵਾਂਗੂ ਕੰਮ ਕੀਤਾ ਜਾਂਦਾ।
ਬੰਧੂਆ ਮਜ਼ਦੂਰ ਸਮਝਿਆ ਜਾ ਰਿਹਾ ਸਾਨੂੰ। ਬਾਰ-ਬਾਰ ਇਹ ਪੁੱਛਿਆ ਜਾਂਦਾ ਪਿਆ ਵੀ ਭਾਈ ਤੁਸੀਂ ਤੋਂ ਤੁਸੀਂ ਕੈਮਰੇ, ਕਿਉਂਕਿ ਇਹਨਾਂ ਨੇ ਆਪਣੇ ਮੋਬਾਈਲ ਦੇ ਉੱਤੇ ਕੈਮਰਾ ਲਾਇਆ ਹੋਇਆ, ਸਾਨੂੰ ਸਾਡੇ ਸਾਰੇ ਸਟਾਫ ਨੂੰ ਦੇਖਦੇ ਆ, ਜਦ ਕਿ ਅੰਬ- ਅੰਦਰ ਕਮਰਿਆਂ ਵਿੱਚ ਵੀ ਕੈਮਰੇ ਲੱਗੇ ਹੋਏ ਆ ਔਰ ਆਪਣੇ ਮੋਬਾਈਲ ਮੋਬਾਈਲ ਦੇ ਉੱਤੇ ਦੇਖਦੇ ਹਨ ਕਿ ਕੌਣ ਕੀ ਕਰ ਰਿਹਾ। ਅਗਰ ਕੋਈ ਵੀ ਪੇਸ਼ੈਂਟ, ਮੈਂ ਕਾਉਂਸਲਰ ਹਾਂ, ਮੇਰੇ ਕੋਲ ਕਈ ਤਰ੍ਹਾਂ ਦੇ ਪੇਸ਼ੈਂਟ ਆਉਣੇ, ਕਈਆਂ ਨੇ ਆਪਣੇ ਪਰਸਨਲ ਇਨਫੋਰਮੇਸ਼ਨ ਦੇਣ ਆਉਣਾ, ਸਭ ਕੁਝ ਕਰਨ ਆਉਂਦੇ ਆ, ਕਈ ਆਪਣਾ ਕੋਈ ਕਈ ਤਰ੍ਹਾਂ ਦੀਆਂ ਸੂਚਨਾਵਾਂ ਲੈਣ ਆਉਂਦੇ ਕਾਉਂਸਲਰ ਦੇ ਕੋਲੋਂ। ਇਹ ਬਾਰ-ਬਾਰ ਉਹਨਾਂ ਨੂੰ ਪੁੱਛਦੇ ਆ ਵੀ ਉਹ ਕੌਣ ਖੜਾ, ਕਿਉਂ ਖੜਾ, ਕਿੰਨੇ ਵਜੇ ਆਇਆ, ਕੀ ਕਰ ਰਿਹਾ ਉਹ। ਇਹ ਜਿਹੀਆਂ ਗੱਲਾਂ ਪੁੱਛਣਾ ਅ, ਜੋ ਕਿ ਮੇਰੀ ਮੇ- ਮੇਰੇ ਉਹਦੇ ਲਈ ਇਹ ਤੋਹੀਨ ਵਾਲੀ ਗੱਲ ਹੈਗੀ। ਫਿਰ ਉਸ ਤੋਂ ਬਾਅਦ ਕਿਆ ਹੋਇਆ, ਇੱਕ ਦੂਜੇ ਨਾਲ ਘਰ ਤੱਕ ਪਹੁੰਚਦੀ ਹੈ ਜੀ, ਇੱਕ ਸਟਾਫ ਮੈਂਬਰ ਨੂੰ ਦੂਜੇ ਸਟਾਫ ਮੈਂਬਰ ਦੇ ਪ੍ਰਤੀ ਭੜਕਾਉਣਾ, ਇਹ ਉਹਨਾਂ ਦੀ ਉਹਨਾਂ ਦੇ ਫਿਤਰਤ ਹੈ ਇਹ। ਔਰ ਇੱਕ ਸਟਾਫ ਮੈਂਬਰ ਨੂੰ ਦੂਜੇ ਸਟਾਫ ਮੈਂਬਰ ਤੋਂ ਇਹ ਪੁੱਛਿਆ ਜਾਂਦਾ ਹੈ ਕਿ ਉਸ ਦੇ ਘਰ ਵਿੱਚ ਕੀ ਚੱਲ ਰਿਹਾ ਹੈ, ਪਤਾ ਕਰੋ, ਤੁਸੀਂ ਉਹਨਾਂ ਦੇ ਘਰ ਜਾਓ। ਆਹ ਮੇਰੇ ਨਾਲ ਜਿਹੜੇ ਮੇਰੇ ਕੁਲੀਗਸ ਹਨ, ਮਨੀਸ਼ਾ ਡਾਕਟਰ ਯਾਨੀ ਕਿ ਡੀਐਮਏ ਹੈ, ਟਾਟਾ ਮੈਨੇਜਰ ਹਨ, ਇਹਨਾਂ ਨੂੰ ਵੀ ਕਿਹਾ ਗਿਆ ਕਿ ਮੇਰੇ ਘਰ ਜਾ ਕੇ ਪਤਾ ਕਰੋ ਜਾ ਕੇ ਕਿ ਅਵਤਾਰ ਸਿੰਘ ਦੇ ਘਰ ਅਵਤਾਰ ਦੀ ਮਿਸਿਸ ਨਾਲ ਅਵਤਾਰ ਦੇ ਕਿੱਦਾਂ ਦੇ ਸੰਬੰਧ ਹਨ, ਚੰਗੇ ਆ, ਮਾੜੇ ਆ, ਲੜਾਈ ਝਗੜਾ ਤਾਂ ਨਹੀਂ ਕਰਦੇ, ਡਰਿੰਕ ਤਾਂ ਨਹੀਂ ਕਰਦਾ। ਇਹ ਮੇਰੀਆਂ ਪਰਸਨਲ ਮਾਮਲੇ ਹਨ, ਇਹਨਾਂ ਦੇ ਵਿੱਚ ਇਸ ਡਾਕਟਰ ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ। ਮੈਂ ਇਹੀ ਗੱਲ ਕਰਨਾ, ਇਹਦੀਆਂ ਇਹਦੀਆਂ ਭੱਦੀਆਂ ਗੰਦਾ ਗੰਦੀਆਂ ਗੱਲਾਂ ਕਰਕੇ ਹੀ ਮੈਨੂੰ ਮੈਂ ਚਾਹੁੰਦਾ ਕਿ ਇਸ ਡਾਕਟਰ ਮੈਮ ਨੂੰ ਇੱਥੋਂ ਬਦਲਿਆ ਜਾਵੇ, ਇਹਨਾਂ ਨਾਲ ਆਪਾਂ ਕੰਮ ਨਹੀਂ ਕਰ ਸਕਦੇ।
ਕਹਿੰਦੇ ਤੁਹਾਨੂੰ ਗਾਲਾਂ ਵੀ ਕੱਢੀਆਂ ਗਈਆਂ।
ਔਰ ਬਹੁਤ ਜ਼ਿਆਦਾ ਇਹ ਜਿਹੀਆਂ ਗਾਲਾਂ ਵੀ ਕੱਢੀਆਂ ਗਈਆਂ ਕਿ ਜਿਹੜੀਆਂ ਤੁਹਾਨੂੰ ਮੈਂ ਇੱਥੇ ਤੁਹਾਡੇ ਪ੍ਰੈ- ਸਾਹਮਣੇ, ਮੀਡੀਆ ਸਾਹਮਣੇ ਮੈਂ ਨਹੀਂ ਦੱਸ ਸਕਦਾ। ਲੈ ਇਹ ਇਹਦੇ ਗਵਾਹ ਵੀ ਇਹ ਨਹੀਂ ਹੈ ਕਿ ਮੈਂ ਆਪਣੇ ਵੱਲੋਂ ਬੁਲਾ ਰਿਹਾ, ਇਹਦੇ ਮੈਡਮ ਮੈਡਮ ਮਨੀਸ਼ਾ ਡਾਕ- ਸਾਡੇ ਡੀ ਐਮ ਹੈਗੇ, ਇਹਨਾਂ ਦੇ ਸਾਹਮਣੇ ਹੀ ਗਾਲਾਂ ਕੱਢੀਆਂ ਗਈਆਂ। ਮੇਰੀ ਕੁੜੀ ਤੱਕ ਤੱਕ ਪਹੁੰਚ, ਮੇਰੇ ਕੁੜੀ ਤੱਕ ਦੀਆਂ ਗਾਲਾਂ ਮੈਨੂੰ ਸੁਣਨ ਨੂੰ ਮਿਲੀਆਂ। ਤੇ ਬ- ਇਹ ਸਾਰਾ ਕੁਝ ਹੋਇਆ ਇਸੇ ਕਰਕੇ ਕਿ ਸਿਰਫ ਮੈਂ ਇਹ ਸਟਾਫ ਮੈਂਬਰ ਜਿਹੜੇ ਸਾਡੇ ਹੈਗੇ ਹੈਗੇ ਆਪਣੇ ਅ, ਜਸਜੀਤ ਕੌਰ, ਇਹਨਾਂ ਦਾ ਮੈਂ ਸਾਥ ਦੇ ਰਿਹਾ। ਉਹ ਕਹਿੰਦੇ ਵੀ ਇਹਨਾਂ ਦਾ ਸਾਥ ਨਾ ਦੇ ਕੇ ਮੇਰੇ ਵੱਲ ਪਾਸੇ ਹੋ ਜਾ, ਤਾਂ ਕਿ ਤੇਰੀ ਏ ਸੀ ਆਰ ਵੀ ਵਧੀਆ ਬਣਾਉ ਕੇ ਬਣਾ ਕੇ ਦਊਂਗੀ ਤੇ ਤੇਰੀ ਨੀਅਰੈਸਟ ਬਦਲੀ ਵੀ ਕਰਵਾ ਦੇਂਗੀ। ਮਤਲਬ ਕਿ ਹਰ ਤਰ੍ਹਾਂ ਦਾ ਪ੍ਰਲੋਭਨ ਦਿੱਤਾ ਗਿਆ, ਹਰ ਤਰ੍ਹਾਂ ਦੀ, ਮਤਲਬ ਕਿ ਮੈਨੂੰ ਉਹ ਅ, ਅ, ਕਿਸੇ ਨਾ ਕਿਸੇ ਤਰੀਕੇ ਨਾਲ ਕਿ ਅਵਤਾਰ ਅ, ਅ, ਯਾਨੀ ਕਿ ਅਲੱਗ-ਅਲੱਗ ਹੋ ਜਾਣ ਤਿੰਨੋਂ ਸਟਾਫ ਮੈਂਬਰਸ।
ਜਿਹੜੇ ਡਾਕਟਰ ਤੇ ਤੁਸੀਂ ਬਲੇਮ ਲਾ ਰਹੇ ਹੋ, ਉਹਨਾਂ ਦਾ ਨਾਂ ਕੀ ਹੈ?
ਜੀ, ਉਹਨਾਂ ਡਾਕਟਰ ਪਰਮਿੰਦਰ ਅ, ਪਰਮਜੀਤ ਕੌਰ।
ਓਕੇ, ਤੇ ਇਸ ਸੰਬੰਧੀ ਕੋਈ ਸ਼ਿਕਾਇਤ ਵੀ ਦਿੱਤੀ ਤੁਸੀਂ ਕਿਸੇ?
ਜੀ। ਅਸੀਂ ਕਈ ਜਗ੍ਹਾ ਸ਼ਿਕਾਇਤ ਕੀਤੀ, ਬਾਈ ਟੈਲੀਫੋਨਿਕਲੀ ਵੀ ਗੱਲਬਾਤ ਕੀਤੀ ਗਈ ਹੈ, ਉਹ ਦੱਸਿਆ ਵੀ ਗਿਆ ਕਿ ਅਸੀਂ ਇਹਨਾਂ ਤੋਂ ਬਹੁਤ ਤੰਗ ਹੈ। ਉਹਨਾਂ ਨੇ ਉਹਨਾਂ ਵੱਲੋਂ ਇਹੀ ਗੱਲ ਆਈ ਹੈ ਕਿ ਤੁਸੀਂ ਰਲ ਮਿਲ ਕੇ ਹੀ ਕੰਮ ਕਰੋ, ਤੁਸੀਂ ਆਪਸ ਵਿੱਚ ਯੂਨਿਟੀ ਬਣਾ ਕੇ ਰੱਖੋ, ਤੁਹਾਡਾ ਕੁਝ ਨਹੀਂ ਹੋ ਸਕਦਾ, ਮਤਲਬ ਤੁਸੀਂ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ, ਤੁਸੀਂ ਆਪਣੇ ਕੰਮ ਪਰਫੈਕਟ ਰੱਖੋ ਤਾਂ ਕਿ ਅ, ਭਵਿੱਖ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਠੀਕ ਹੈ ਜੀ।
ਪਰ ਜ਼ਮੀ- ਜ਼ਮੀਨੀ ਹਕੀਕਤ ਕੀ ਹੈ ਕਿ ਉਹ ਤੰਗ ਕਰਦੇ ਆ ਜਾਂ
ਜ਼ਮੀਨੀ ਹਕੀਕਤ ਸਰ ਇਹ ਹੈਗੀ ਆ ਕਿ ਇਹ ਸਾਨੂੰ ਤਾਂ ਛੱਡੋ, ਚਲੋ ਅਸੀਂ ਫਿਰ ਵੀ ਕਹਿੰਦੇ ਸੀਨੀਅਰ ਹੈਗੇ, ਸ- ਅ, ਇੱਕ ਬਜ਼ੁਰਗ ਹੈਗੇ, ਇੱਕ ਸੀਨੀਅਰ ਹੈਗੇ, ਠੀਕ ਹੈ, ਅਸੀਂ ਫਿਰ ਵੀ ਉਹਨਾਂ ਦੀਆਂ ਗ- ਅ, ਉਹਨਾਂ ਦੀਆਂ ਗੱਲਾਂ ਮਤਲਬ ਕਿ ਅਸੀਂ ਬਰਦਾਸ਼ਤ ਕਰ ਰਹੇ ਹਾਂ। ਲੇਕਿਨ ਸਾਨੂੰ ਜਦੋਂ ਸਾ- ਸਾਡੇ ਪੇਸ਼ੈਂਟਾਂ ਦੇ ਸਾਹਮਣੇ, ਸਾਡੇ ਕਲਾਇੰਟਸ ਦੇ ਸਾਹਮਣੇ ਇਹ ਕਿਹਾ ਜਾਵੇ ਕਿ ਤੂੰ ਤੜਾਕ ਸੇ ਬਾਤ ਕਰਨ ਕਰਨੀ ਕਰਨੇ ਕਰਦੀਆਂ ਹੈਗੇ, ਫਿਰ ਉਸ ਟਾਈਮ ਤੁਸੀਂ ਆਪ ਸੋਚੋ ਕਿ ਸਾਡੇ ਤੇ ਕੀ ਬੀਤਦੀ ਹੋਊ।
ਤੁਹਾਨੂੰ ਜਲੀਲ ਕੀਤਾ ਜਾਂਦਾ ਹੈ ਨਾ?
ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ ਹਰ ਪਾਸੇ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਅਸੀਂ ਇਸ ਡਾਕਟਰ ਦੇ ਨਾਲ ਕੰਮ ਨਹੀਂ ਕਰ ਸਕਦੇ।
ਠੀਕ ਹੈ।
ਜਿੰਨੀ ਜਲਦੀ ਹੋ ਸਕੇ ਤੇ ਸਾਡਾ ਸਮਾਧਾਨ ਕੀਤਾ ਜਾਵੇ, ਸਾਨੂੰ ਨਵਾਂ ਡਾਕਟਰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਸੁਚਾਰੂ ਢੰਗ ਨਾਲ, ਤਰੀਕੇ ਨਾਲ ਕਰ ਸਕੀਏ।
ਧੰਨਵਾਦ। ਕੀ ਨਾਂ ਭਾਜੀ ਆਪਣਾ?
ਸਰ।